ਮੇਰਾ ਨਾਮ ਜੀ ਪਰਮਿੰਦਰ ਸਿੰਘ ਪੰਨਾ, ਵਾਰਡ ਨੰਬਰ 11 ਤੋਂ ਮੈਂ ਮੈਂਬਰ ਪੰਚਾਇਤ ਗਹਿਰੀ ਮੰਡੀ ਤੋਂ।
ਪੰਨਾ ਜੀ, ਕੀ ਕਹਿਣਾ ਚਾਹੋਗੇ ਜੀ, ਜਿਹੜਾ ਸਵੇਰੇ ਹਾਦਸਾ ਹੋਇਆ ਵਾ?
ਹਾਂਜੀ, ਮੈਂ ਪਹਿਲਾਂ ਵੀ ਇੱਥੇ ਇੱਕ ਦੋ ਵਾਰੀ ਆਇਆ ਹਾਂ ਚੌਂਕੀ 'ਚ, ਉਦੋਂ ਵੀ ਪਿਛਲੇ ਲਾਸਟ ਈਅਰ ਵੀ ਕਾਫੀ ਖਸਤਾ ਹਾਲਤ ਸੀ, ਪਰ ਮੈਂ ਦੇਖਿਆ ਵੀ ਕਿਸੇ ਵੀ ਨੁਮਾਇੰਦੇ ਨੇ ਜਾਂ ਸਰਕਾਰ ਨੇ ਕੋਈ ਵੀ ਇੱਥੇ ਕੰਮ ਨਹੀਂ ਕਰਵਾਇਆ। ਤੇ ਅੱਜ ਇੱਥੇ ਹਾਦਸਾ ਵੀ ਹੋ ਗਿਆ ਇੱਕ, ਤੇ ਛੱਤ ਡਿੱਗ ਪਈ ਆ। ਬਾਹਰ ਵਾਲੀ ਸਾਈਡ ਤੇ ਵੇਖੀਏ, ਜਿਹੜੀ ਬਾਹਰ ਵਾਲੀ ਵਾਲ ਹੈ ਇੱਥੇ, ਉਹ ਵੀ ਨਾਨਕਸ਼ਾਹੀ ਇੱਟ ਲੱਗੀ ਹੋਈ ਆ। ਤੁਸੀਂ ਇੱਥੋਂ ਗੈਸ ਕਰੋ ਵੀ ਕਿੰਨਾ ਚਿਰ ਹੋ ਗਿਆ ਹੋਏਗਾ ਇਹਨੂੰ ਬਣੀ ਨੂੰ। ਫਿਰ ਸਾਹਮਣੇ ਐਲੀਮੈਂਟਰੀ ਸਕੂਲ ਹੈ, ਛੋਟੇ ਛੋਟੇ ਬੱਚੇ ਆਉਂਦੇ ਹੋਣੇ ਆ। ਜੇ ਕੱਲ੍ਹ ਨੂੰ ਬਾਈ ਦਾ ਵੇ ਕੋਈ ਉਹ ਕੰਧ ਹੀ ਡਿੱਗ ਪਈ ਕਿਸੇ ਤੇ, ਕਿਸੇ ਬੱਚੇ ਦਾ ਨੁਕਸਾਨ ਹੋ ਜੇ, ਤੇ ਫਿਰ ਪ੍ਰਸ਼ਾਸਨ ਕੀ ਜਵਾਬ ਦੇਗਾ ਇਸ ਬਾਰੇ? ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ ਵੀ ਇਹਨੂੰ ਜਲਦੀ ਤੋਂ ਜਲਦੀ ਚੌਂਕੀ ਦਾ ਆਲਾ ਦੁਆਲਾ ਅਤੇ ਅੰਦਰਲੀ ਜਿੰਨੀ ਬਿਲਡਿੰਗ ਆ, ਇਹਨੂੰ ਕਿਸੇ ਤਰੀਕੇ ਰਿਪੇਅਰ ਕਰਵਾ ਦੇਣ, ਚਾਹੇ ਇਹਨੂੰ ਨਵੀਨੀਕਰਨ ਕਰਕੇ ਇਹਨੂੰ ਕਰਵਾਇਆ ਜਾਵੇ।
ਚਾਹੀਦਾ ਵਾ ਸਰਕਾਰਾਂ ਨੂੰ ਕਿ ਇਹੋ ਜਿਹੀਆਂ ਕੰਮਾਂ ਨੂੰ ਪਹਿਲਗਿਰੀ ਦੇਣੀ ਚਾਹੀਦੀ।
ਹਾਂਜੀ, ਕਰਨੀ ਚਾਹੀਦੀ ਹੈ ਜੀ। ਜੋ ਵੀ ਗੌਰਮੈਂਟ ਦੀਆਂ ਬਿਲਡਿੰਗਾਂ ਨੇ, ਚਾਹੇ ਕੋਈ ਸਕੂਲ ਲਾ ਲਓ, ਚਾਹੇ ਥਾਣੇ ਲਾ ਲਓ, ਚਾਹੇ ਚੌਂਕੀਆਂ ਲਾ ਲਓ, ਕੋਈ ਵੀ ਗੌਰਮੈਂਟ ਬਿਲਡਿੰਗ ਹੈ ਨਾ, ਉਹਦੀ ਇੰਨੀ ਖਸਤਾ ਹਾਲਤ ਨਹੀਂ ਹੋਣੀ ਚਾਹੀਦੀ ਜਿੰਨੀ ਕਿ ਜੰਡਿਆਲਾ ਚੌਂਕੀ ਦੀ।
ਅਤੇ ਸੰਵਿਧਾਨ ਮਿਸ਼ਨ ਅਨਾਥ ਬੱਚਿਆਂ ਦੀ ਸੰਸਥਾ ਚਲਾਉਂਦਾ ਡਾਕਟਰ ਅੰਬੇਦਕਰ ਸਾਹਿਬ ਦੀ।
ਗੋਲਡੀ ਜੀ, ਸਵੇਰੇ ਜਦੋਂ ਤੁਸੀਂ ਚੌਂਕੀ ਜੰਡਿਆਲਾ ਪਹੁੰਚੇ ਸੀ ਤੇ ਕੀ ਦ੍ਰਿਸ਼ ਵੇਖਿਆ ਵਾ ਜੀ?
ਸਵੇਰੇ ਹੀ ਵੀਰ ਜੀ ਕੰਮ ਆਏ ਹਾਂ ਤੇ ਬਾਰਿਸ਼ ਹੋ ਰਹੀ, ਤੇ ਬਾਰਿਸ਼ ਹੋ ਰਹੀ, ਮੁਲਾਜ਼ਮ ਸਾਹਿਬ ਬੈਠੇ ਸੀ ਅੰਦਰ ਬਾਹਰੋਂ ਵੇਖੋ ਹਾਲ ਤੇ ਨਾਲ ਇੱਟਾਂ ਡਿੱਗ ਪਈਆਂ ਸੀ ਤੇ ਅਸੀਂ ਦੋ ਦੋ ਕੁਰਸੀਆਂ ਚੁੱਕੀਆਂ ਤੇ ਚੌਂਕੀ ਦੀ ਹਾਲਤ ਬਹੁਤ ਖਰਾਬ ਆ। ਪ੍ਰਸ਼ਾਸਨ ਅਗਾੜੀ ਇਹੋ ਬੇਨਤੀ ਆ ਕਿ ਇਹਦੀ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ। ਇੱਕ ਬਾਹਰਲੀ ਕੰਧ ਆ ਜਿਹੜੀ, ਉਹ ਵੀ ਡਿੱਗਣ ਵਾਲੀ ਆ। ਬਾਰਿਸ਼ਾਂ ਹੋਣ ਡੀਆਂ, ਕੋਈ ਲੰਘਦੇ ਲੰਘਾਉਂਦੇ ਕਿਸੇ ਦਾ ਵੀ ਨੁਕਸਾਨ ਹੋ ਸਕਦਾ ਹੈ।
ਜੇ ਲਗਾਤਾਰ ਇਸੇ ਤਰ੍ਹਾਂ ਬਾਰਿਸ਼ ਹੁੰਦੀ ਰਹੀ ਤਾਂ ਫਿਰ ਵੱਡਾ ਨੁਕਸਾਨ ਵੀ ਹੋਣ ਦਾ ਖਤਰਾ ਹੈਗਾ।
ਹੈਗਾ ਜੀ, ਹੈਗਾ। ਕੰਧ ਉੱਲਰੀ ਆ, ਵੇਖੋ ਜੀ, ਕਿਸੇ ਵੇਲੇ ਵੀ ਡਿੱਗ ਸਕਦੀ ਆ ਬਾਹਰਲੀ ਕੰਧ ਜੀ।
ਚਾਹੀਦਾ ਸਰਕਾਰਾਂ ਨੂੰ ਕਿ ਇਹਨਾਂ ਦੀ ਮੁਰੰਮਤ ਕਰਵਾ ਦੇਣੀ ਚਾਹੀਦੀ ਹੈ।
ਜ਼ਰੂਰ ਜੀ, ਲਾਗੇ ਸਕੂਲ ਵੀ ਆ ਬੱਚਿਆਂ ਦਾ, ਕੰਧ ਉੱਲਰੀ ਆ।
ਮੇਰਾ ਨਾਮ ਜੀ ਪਰਮਿੰਦਰ ਸਿੰਘ ਪੰਨਾ, ਵਾਰਡ ਨੰਬਰ 11 ਤੋਂ ਮੈਂ ਮੈਂਬਰ ਪੰਚਾਇਤ ਗਹਿਰੀ ਮੰਡੀ ਤੋਂ।
ਪੰਨਾ ਜੀ, ਕੀ ਕਹਿਣਾ ਚਾਹੋਗੇ ਜੀ, ਜਿਹੜਾ ਸਵੇਰੇ ਹਾਦਸਾ ਹੋਇਆ ਵਾ?
ਹਾਂਜੀ, ਮੈਂ ਪਹਿਲਾਂ ਵੀ ਇੱਥੇ ਇੱਕ ਦੋ ਵਾਰੀ ਆਇਆ ਹਾਂ ਚੌਂਕੀ 'ਚ, ਉਦੋਂ ਵੀ ਪਿਛਲੇ ਲਾਸਟ ਈਅਰ ਵੀ ਕਾਫੀ ਖਸਤਾ ਹਾਲਤ ਸੀ, ਪਰ ਮੈਂ ਦੇਖਿਆ ਵੀ ਕਿਸੇ ਵੀ ਨੁਮਾਇੰਦੇ ਨੇ ਜਾਂ ਸਰਕਾਰ ਨੇ ਕੋਈ ਵੀ ਇੱਥੇ ਕੰਮ ਨਹੀਂ ਕਰਵਾਇਆ। ਤੇ ਅੱਜ ਇੱਥੇ ਹਾਦਸਾ ਵੀ ਹੋ ਗਿਆ ਇੱਕ, ਤੇ ਛੱਤ ਡਿੱਗ ਪਈ ਆ। ਬਾਹਰ ਵਾਲੀ ਸਾਈਡ ਤੇ ਵੇਖੀਏ, ਜਿਹੜੀ ਬਾਹਰ ਵਾਲੀ ਵਾਲ ਹੈ ਇੱਥੇ, ਉਹ ਵੀ ਨਾਨਕਸ਼ਾਹੀ ਇੱਟ ਲੱਗੀ ਹੋਈ ਆ। ਤੁਸੀਂ ਇੱਥੋਂ ਗੈਸ ਕਰੋ ਵੀ ਕਿੰਨਾ ਚਿਰ ਹੋ ਗਿਆ ਹੋਏਗਾ ਇਹਨੂੰ ਬਣੀ ਨੂੰ। ਫਿਰ ਸਾਹਮਣੇ ਐਲੀਮੈਂਟਰੀ ਸਕੂਲ ਹੈ, ਛੋਟੇ ਛੋਟੇ ਬੱਚੇ ਆਉਂਦੇ ਹੋਣੇ ਆ। ਜੇ ਕੱਲ੍ਹ ਨੂੰ ਬਾਈ ਦਾ ਵੇ ਕੋਈ ਉਹ ਕੰਧ ਹੀ ਡਿੱਗ ਪਈ ਕਿਸੇ ਤੇ, ਕਿਸੇ ਬੱਚੇ ਦਾ ਨੁਕਸਾਨ ਹੋ ਜੇ, ਤੇ ਫਿਰ ਪ੍ਰਸ਼ਾਸਨ ਕੀ ਜਵਾਬ ਦੇਗਾ ਇਸ ਬਾਰੇ? ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ ਵੀ ਇਹਨੂੰ ਜਲਦੀ ਤੋਂ ਜਲਦੀ ਚੌਂਕੀ ਦਾ ਆਲਾ ਦੁਆਲਾ ਅਤੇ ਅੰਦਰਲੀ ਜਿੰਨੀ ਬਿਲਡਿੰਗ ਆ, ਇਹਨੂੰ ਕਿਸੇ ਤਰੀਕੇ ਰਿਪੇਅਰ ਕਰਵਾ ਦੇਣ, ਚਾਹੇ ਇਹਨੂੰ ਨਵੀਨੀਕਰਨ ਕਰਕੇ ਇਹਨੂੰ ਕਰਵਾਇਆ ਜਾਵੇ।
ਚਾਹੀਦਾ ਵਾ ਸਰਕਾਰਾਂ ਨੂੰ ਕਿ ਇਹੋ ਜਿਹੀਆਂ ਕੰਮਾਂ ਨੂੰ ਪਹਿਲਗਿਰੀ ਦੇਣੀ ਚਾਹੀਦੀ।
ਹਾਂਜੀ, ਕਰਨੀ ਚਾਹੀਦੀ ਹੈ ਜੀ। ਜੋ ਵੀ ਗੌਰਮੈਂਟ ਦੀਆਂ ਬਿਲਡਿੰਗਾਂ ਨੇ, ਚਾਹੇ ਕੋਈ ਸਕੂਲ ਲਾ ਲਓ, ਚਾਹੇ ਥਾਣੇ ਲਾ ਲਓ, ਚਾਹੇ ਚੌਂਕੀਆਂ ਲਾ ਲਓ, ਕੋਈ ਵੀ ਗੌਰਮੈਂਟ ਬਿਲਡਿੰਗ ਹੈ ਨਾ, ਉਹਦੀ ਇੰਨੀ ਖਸਤਾ ਹਾਲਤ ਨਹੀਂ ਹੋਣੀ ਚਾਹੀਦੀ ਜਿੰਨੀ ਕਿ ਜੰਡਿਆਲਾ ਚੌਂਕੀ ਦੀ।
ਚੌਂਕੀ ਦੀ ਹਾਲਤ ਬਹੁਤ ਖਰਾਬ ਆ। ਪ੍ਰਸ਼ਾਸਨ ਗਾੜੀ ਇਹੋ ਬੇਨਤੀ ਆ ਕਿ ਇਹ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ। ਇੱਕ ਬਾਹਰਲੀ ਕੰਧ ਆ ਜਿਹੜੀ, ਉਹ ਵੀ ਡਿੱਗਣ ਵਾਲੀ ਆ। ਬਾਰਿਸ਼ਾਂ ਹੋਣ ਡੀਆਂ, ਕੋਈ ਲੰਘਦੇ ਲੰਘਾਉਂਦੇ ਕਿਸੇ ਦਾ ਵੀ ਨੁਕਸਾਨ ਹੋ ਸਕਦਾ ਹੈ।
ਜੇ ਲਗਾਤਾਰ ਇਸੇ ਤਰ੍ਹਾਂ ਬਾਰਿਸ਼ ਹੁੰਦੀ ਰਹੀ ਤਾਂ ਫਿਰ ਵੱਡਾ ਨੁਕਸਾਨ ਵੀ ਹੋਣ ਦਾ ਖਤਰਾ ਹੈਗਾ।
ਹੈਗਾ ਜੀ, ਹੈਗਾ। ਕੰਧ ਉੱਲ ਰਹੀ ਆ, ਵੇਖੋ ਜੀ, ਕਿਸੇ ਵੇਲੇ ਵੀ ਡਿੱਗ ਸਕਦੀ ਆ ਬਾਹਰਲੀ ਕੰਧ ਜੀ।
ਚਾਹੀਦਾ ਸਰਕਾਰਾਂ ਨੂੰ ਕਿ ਇਹਨਾਂ ਦੀ ਮੁਰੰਮਤ ਕਰਵਾ ਦੇਣੀ ਚਾਹੀਦੀ ਹੈ।
ਜ਼ਰੂਰ ਜੀ, ਲਾਗੇ ਸਕੂਲ ਵੀ ਆ ਬੱਚਿਆਂ ਦਾ, ਕੰਧ ਉੱਲ ਰਹੀ ਆ।